ਸਤਿਗੁਰਾਂ ਦੀ ਗੋਦ ਦਾ ਨਿੱਘ ਮਾਣ ਰਹੇ ਹੋ, ਬਾਣੀ ਨੂੰ ਗਾ ਸੁਣ ਰਹੇ ਹੋ। ਇੱਕ ਸ਼ਬਦ ਦਾ ਮੈਨੂੰ ਹੋਰ ਹੁਕਮ ਹੋਇਆ ਹੈ। ਬੜੀ ਦੇਰ ਬਾਅਦ ਅੱਜ ਮੈਂ ਇਸ ਸ਼ਬਦ ਨੂੰ ਗਾਉਣ ਲੱਗਾ ਹਾਂ। ਕਬ ਗਲ ਲਾਵੇਂਗੇ। ਵੈਸੇ ਤਾਂ ਆਪ ਜੀ ਨੇ ਸਾਰੇ ਮੈਂ ਜੋ ਸ਼ਬਦ ਗਾਏ ਹਨ, ਸਭ ਸੁਣੇ ਹਨ। ਸੁਣਾਏ ਵੀ ਮੈਂ ਉਹੀ ਸ਼ਬਦ ਹਨ ਜੋ ਮੈਨੂੰ ਆਪ ਸੰਗਤ ਵਿੱਚੋਂ ਹੁਕਮ ਹੋਇਆ। ਮੈਂ ਅਕਸਰ ਇੱਕ ਬੇਨਤੀ ਕਰਦਾ ਰਹਿੰਦਾ ਹਾਂ, ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਨਹੀਂ ਗੱਲ ਕਰਦਾ। ਸ਼ੁਰੂ ਸ਼ੁਰੂ ਵਿੱਚ ਜਦੋਂ ਮੈਂ ਕੀਰਤਨ ਕਰਨ ਲੱਗਾ ਤਾਂ ਮੈਨੂੰ ਕੁਝ ਵੀ ਨਹੀਂ ਸੀ ਪਤਾ ਲੱਗਦਾ ਮੈਂ ਗਾਉਂਦਾ ਕੀ ਹਾਂ। ਸਿਰਫ ਇਸ ਗੱਲ ਵੱਲ ਧਿਆਨ ਸੀ ਵੀ ਮੈਂ ਗਾਉਣਾ ਹੈ। ਗਾਇਆ ਤੇ ਕੋਈ ਸੋਝੀ ਕੋਈ ਨਹੀਂ ਸੀ, ਸਮਝ ਨਹੀਂ ਸੀ ਪੈਂਦੀ, ਸ਼ਬਦ ਦੀ ਅਰਥ ਬੋਧ ਨਹੀਂ ਸੀਗਾ, ਪਤਾ ਨਹੀਂ ਸੀਗਾ। ਬਸ ਸ਼ਬਦ ਦੇਖਿਆ ਤੇ ਸ਼ਬਦ ਗਾ ਦਿੱਤਾ। ਤੋ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਬੁੱਧੀ ਨੇ ਵਿਕਾਸ ਕੀਤਾ, ਫਿਰ ਥੋੜ੍ਹੀ ਜਿਹੀ ਸਮਝ ਪੈਣ ਲੱਗੀ, ਨਹੀਂ, ਮੈਂ ਜੋ ਗਾਉਣਾ ਇਹ ਤਾਂ ਕੁਝ ਹੋਰ ਕਹਿ ਰਿਹਾ ਹੈ, ਮੈਂ ਕੁਝ ਹੋਰ ਕਰਦਾ। ਜਿਵੇਂ ਜਿਵੇਂ ਬਾਣੀ ਦੇ ਨਾਲ ਨੇੜਤਾ ਹੋਈ, ਬਾਣੀ ਨਾਲ ਸਾਂਝ ਪਈ, ਤਿਵੇਂ ਤਿਵੇਂ ਬਾਣੀ ਹਲੂਣਾ ਦੇਣ ਲੱਗੀ। ਉਹ ਗੱਲ ਵੱਖਰੀ ਹੈ ਕਿ ਜਦੋਂ ਸਮਝ ਪਈ ਉਦੋਂ ਮੈਂ ਮੁੱਕ ਚੱਲਿਆ। ਮੈਂ ਸਿਰਫ ਇੰਨੀ ਬੇਨਤੀ ਕਰਨੀ ਹੈ, ਬਾਣੀ ਨਾਲ ਨਿੱਤ ਦੀ ਸਾਂਝ ਰੱਖਾਂਗੇ ਨਾ, ਨਿੱਤ ਦੀ ਸਾਂਝ ਰੱਖਾਂਗੇ ਤੇ ਬਾਣੀ ਆਪਣੇ ਆਪ ਹੀ ਕਹਿ ਦੇ ਕਿ ਮੈਂ ਤੈਨੂੰ ਸਮਝਾਉਂਦੀ ਹਾਂ, ਜੇ ਤੈਨੂੰ ਨਹੀਂ ਸਮਝ ਲੱਗਦੀ। ਉਹੀ ਸ਼ਬਦ ਮੈਂ ਜੋ ਪਹਿਲਾਂ ਗਾਉਂਦਾ ਸੀਗਾ 35-40 ਸਾਲ ਪਹਿਲਾਂ, ਮੈਂ ਜਦੋਂ ਹੁਣ ਗਾਉਂਦਾ ਹਾਂ ਤਾਂ ਮੈਨੂੰ ਇੰਝ ਲੱਗਦਾ ਮੈਂ ਹੁਣੇ ਗਾ ਰਿਹਾ ਹਾਂ, ਪਹਿਲੀ ਵਾਰੀ ਗਾ ਰਿਹਾ ਹਾਂ। ਕਿਉਂਕਿ ਸਾਹਿਬ ਮੇਰਾ ਨੀਤ ਨਵਾਂ। ਤੁਸੀਂ ਜਿੰਨਾ ਮਰਜ਼ੀ ਅਰਥ ਬੋਧ ਜਾਣਦੇ ਹੋਵੋ, ਜਦੋਂ ਵਾਰ-ਵਾਰ ਤੁਸੀਂ ਪੜ੍ਹੋਗੇ ਨਾ ਤੁਹਾਨੂੰ ਬਾਣੀ ਨਵੇਂ ਅਰਥਾਂ ਵਿੱਚ ਫੇਰ ਸੁਣਾਈ ਦਿਖਾਈ ਦੇਵੇਗੀ। ਬੁੱਧੀ ਵੀ ਵਿਕਾਸ ਕਰਦੀ ਹੈ, ਸਮਝਦਾਰੀ ਵੀ ਜ਼ਰੂਰੀ ਹੈ, ਪਰ ਬਾਣੀ ਆਪ ਵੀ ਗਲਵੱਕੜੀ ਵਿੱਚ ਲੈਂਦੀ ਹੈ। ਉਹ ਹੌਲੀ ਹੌਲੀ ਅਨੁਭਵ ਗਿਆਨ ਜਿਹੜਾ ਜਿਸ ਨੂੰ ਆਖਦੇ ਹਨ, ਉਹ ਸ਼ੁਰੂ ਹੋ ਜਾਂਦਾ। ਖੈਰ, ਮੈਂ ਬੇਨਤੀ ਕਰਾਂ, ਮੈਂ ਸਿਰਫ ਇੰਨੀ ਗੱਲ ਕਹੀ ਹੈ, ਇਸ ਕਰਕੇ ਕਹਿ ਰਿਹਾ ਕਿ ਕਈ ਵਾਰੀ ਕਹਿੰਦੇ ਜੀ ਇਹ ਤਾਂ ਸ਼ਬਦ ਅਸੀਂ ਬਹੁਤ ਵਾਰੀ ਸੁਣਿਆ, ਤੁਸੀਂ ਕੋਈ ਨਵਾਂ ਸੁਣਾਓ। ਸ਼ਬਦ ਨਵਾਂ ਪੁਰਾਣਾ ਨਹੀਂ ਹੁੰਦਾ, ਸ਼ਬਦ ਹਮੇਸ਼ਾ ਨਵਾਂ ਰਹਿੰਦਾ। ਮੈਂ ਪੁਰਾਣਾ ਹੋ ਗਿਆ ਨਾ ਗਾਉਂਦਾ ਗਾਉਂਦਾ।
ਸੁਣਦਿਆਂ ਸੁਣਦਿਆਂ ਆਪਾਂ ਪੁਰਾਣੇ ਹੋ ਗਏ। ਸ਼ਬਦ ਤੇ ਉਹੀ ਹੈ। ਸ਼ਬਦ 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਜੋ ਉਚਾਰਨ ਕੀਤਾ ਸੀ ਜਪਜੀ ਸਾਹਿਬ, ਉਹ ਅੱਜ ਵੀ ਉਹੀ ਹੈ। ਨਵਾਂ ਸੀ ਉਦੋਂ ਵੀ, ਅੱਜ ਵੀ ਨਵਾਂ ਹੈ, ਕੱਲ੍ਹ ਵੀ ਨਵਾਂ ਹੀ ਰਹੇਗਾ। ਤੋ ਸਗੋਂ ਸੁਣ ਸੁਣ ਕੇ, ਸੁਣ ਸੁਣ ਕੇ ਜਿਵੇਂ ਜਿਵੇਂ ਸਮਝ ਪਵੇ, ਹੋਰ ਨਵਾਂ ਲੱਗਦਾ ਹੈ, ਹੋਰ ਨਵਾਂ ਲੱਗਦਾ ਹੈ। ਤੋ ਬੱਚਿਆਂ ਨੇ ਹੁਕਮ ਕੀਤਾ ਹੈ, ਮੈਂ ਆਪ ਜੀ ਨੂੰ ਸ਼ਬਦ ਸੁਣਾਵਾਂ। ਹਉ ਤੁਮਰੀ ਕਰੂੰ ਨਿਤ ਆਸ। ਰੋਜ਼ ਦੀ ਗੱਲ ਹੈ, ਇੱਕ ਦੋ ਦਿਨ ਦੀ ਨਹੀਂ ਗੱਲ। ਹੇ ਮੇਰੇ ਮਾਲਕ, ਮੈਂ ਰੋਜ਼ ਇੱਕ ਉਮੀਦ ਲੈ ਕੇ ਜਾਗਦਾ ਹਾਂ, ਉਮੀਦ ਲੈ ਕੇ ਸੌਂਦਾ ਹਾਂ। ਕਦੋਂ ਕੁ ਤੇਰੀ ਕਿਰਪਾ ਹੋਏਗੀ ਜਦੋਂ ਤੂੰ ਮੈਨੂੰ ਗਲਵੱਕੜੀ ਵਿੱਚ ਲਏਂਗਾ, ਜਦੋਂ ਮੈਂ ਤੇਰੀ ਗੋਦ ਵਿੱਚ ਬੈਠਾਂਗਾ, ਉਹ ਕਿਰਪਾ ਕਦੋਂ ਕੁ ਹੋਏਗੀ? ਤਰਲਾ ਹੀ ਹੈ ਨਾ ਜੀ, ਮਿੰਨਤਾਂ ਕਰੀ ਜਾਓ। ਸਾਹਿਬ ਬਖਸ਼ਿਸ਼ ਕਰੇ। ਅਸੀਂ ਬਾਣੀ ਨੂੰ, ਮੈਂ ਜਦੋਂ ਪੜ੍ਹਦਿਆਂ ਪੜ੍ਹਦਿਆਂ ਸਤਿਗੁਰੂ ਜੀ ਨੂੰ ਮੈਨੂੰ ਬਖਸ਼ਿਸ਼ ਕਰਦੇ ਨੇ, ਉਹ ਕਹਿੰਦੇ, ਬੇਟਾ, ਸਤਿਗੁਰੂ ਕੀ ਬਾਣੀ ਸਤ ਸਰੂਪ ਹੈ। ਸਤਿਗੁਰੂ ਕੀ ਬਾਣੀ ਸਤ ਸਰੂਪ ਹੈ। ਵਾਹ ਵਾਹ, ਬਾਣੀ ਨਿਰੰਕਾਰ ਹੈ ਨਾ ਜੀ। ਬਾਣੀ ਪ੍ਰਮਾਤਮਾ ਦਾ ਰੂਪ ਹੈ ਤੇ ਬਾਣੀ ਨੂੰ ਇੰਜ ਪੜ੍ਹ ਕਿ ਤੂੰ ਬਾਣੀ ਰੂਪ ਹੋ ਜਾ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਬਾਣੀ ਵਰਗੇ ਹੋ ਜਾਈਏ, ਸਾਡੇ ਸੁਭਾਅ ਵਿੱਚ ਬਾਣੀ ਹੋ ਜਾਵੇ, ਸਾਡੇ ਰੋਮ ਰੋਮ ਦੇ ਵਿੱਚ ਬਾਣੀ ਹੋ ਜਾਵੇ। ਅਸੀਂ ਜਦੋਂ ਵੀ ਕੋਈ ਗੱਲ ਕਰੀਏ, ਕਿਸੇ ਦੇ ਨਾਲ ਸਾਂਝ ਪਾਈਏ, ਤੇ ਸਾਡੀ ਅੱਖਾਂ ਦੇ ਵਿੱਚ, ਸਾਡੇ ਜ਼ਿਹਨ ਵਿੱਚ, ਸਾਡੇ ਰੋਮ ਰੋਮ ਦੇ ਵਿੱਚ ਬਾਣੀ ਹੋਵੇ ਤੇ ਬਾਣੀ ਸਾਨੂੰ ਸੁਚੇਤ ਕਰਦੀ ਰਹੇ, ਨਾ ਦੇਖੀਂ ਕਿਤੇ ਕੌੜਾ ਨਾ ਬੋਲੀਂ, ਦੇਖੀਂ ਕਿਤੇ ਚੁਗਲੀ ਨਾ ਕਰੀਂ, ਦੇਖੀਂ ਕਿਤੇ ਨਿੰਦਿਆ ਨਾ ਕਰੀਂ। ਬਾਣੀ ਨਾਲ ਦੀ ਨਾਲ ਸਮਝਾਈ ਜਾਂਦੀ, ਇਹ ਤੇਰਾ ਆਪਣਾ ਹੈ, ਇਹਨੂੰ ਗਲਵੱਕੜੀ ਵਿੱਚ ਲਓ। ਤੋ ਸਾਹਿਬ ਬਖਸ਼ਿਸ਼ ਕਰੇ ਜੀ। ਆਓ ਜੀ, ਮਿਲ ਜੁਲ ਕੇ ਇਸ ਸ਼ਬਦ ਦਾ ਗਾਇਨ ਕਰੀਏ। ਉਪਰੰਤ ਸਮਾਪਤੀ। ਮੈਂ ਬਹੁਤ ਦੇਰ ਪਹਿਲਾਂ, ਸ਼ਾਇਦ ਗੁਰਦੁਆਰਾ ਉਦੋਂ ਨਵਾਂ ਨਵਾਂ ਬਣਿਆ ਸੀ, ਮੈਂ ਉਦੋਂ ਕੀਰਤਨ ਕੀਤਾ ਸੀ। ਅੱਜ ਫੇਰ ਮੈਨੂੰ ਮੌਕਾ ਮਿਲਿਆ, ਆਪ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਹਾਂ। ਮੈਂ ਦਮਦਮੀ ਟਕਸਾਲ ਦੇ ਸਮੂਹ ਵਿਦਿਆਰਥੀਆਂ ਦਾ ਧੰਨਵਾਦ ਕਰਦਾ ਹਾਂ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹਾਂ, ਜੋ ਮੈਨੂੰ ਬਹੁਤ ਪਿਆਰ ਕਰਦੇ ਹਨ ਔਰ ਮੈਨੂੰ ਰਾਹੇ ਬਗਾਹੇ ਨਵਾਜਦੇ ਹਨ। ਤੋ ਮੇਰਾ ਸੰਬੰਧ ਵੀ ਹੈ ਟਕਸਾਲ ਦੇ ਨਾਲ। ਖੈਰ, ਮੈਂ ਵੱਡੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੋਈ ਹੈ, ਤੋ ਮੈਨੂੰ ਪਿਆਰ ਕਰਦੇ ਹਨ। ਉਸ ਪਿਆਰ ਦਾ ਸਦਕਾ ਬੇਟਾ ਪ੍ਰਭਜੀਤ ਸਿੰਘ, ਉਹਨਾਂ ਦੇ ਸਹਿਯੋਗ ਦੇ ਨਾਲ ਸੰਗਤ ਦੀ ਅੱਜ ਦਾ ਇਹ ਇੱਕ ਸਮਾਂ ਮਿਲਿਆ ਹੈ, ਮੈਂ ਆਪ ਦੀ ਸੇਵਾ ਵਿੱਚ ਹੋਇਆ। ਜਿਤਨਾ ਕੁ ਸਮਾਂ ਮਿਲਿਆ ਹੈ, ਮੈਂ ਅਕਸਰ ਸੰਗਤ ਨੂੰ ਇਹ ਬੇਨਤੀ ਕਰਦਾ ਰਹਿੰਦਾ ਹਾਂ ਕਿ ਕੀਰਤਨ ਸੁਣਨ ਜਦੋਂ ਆਪਾਂ ਗੁਰੂ ਦੀ ਗੋਦ ਵਿੱਚ ਆ ਗਏ ਨਾ, ਕਾਹਲੇ ਨਾ ਪਿਆ ਕਰੋ।
ਬਖਸ਼ਿਸ਼ ਸਮਝਿਆ ਕਰੀਏ। ਜਦੋਂ ਸਾਹਿਬ ਕਹਿੰਦੇ ਨਾ, ਬਿਨ ਭਾਗਾਂ ਸਤਸੰਗ ਨਾ ਲੱਭੈ, ਉਹਦਾ ਮਤਲਬ ਵੀ ਇਹ ਹੈ ਕਿ ਜਦ ਤੱਕ ਉਸ ਮਾਲਕ ਦੀ ਬਖਸ਼ਿਸ਼ ਨਹੀਂ ਹੁੰਦੀ, ਤੁਸੀਂ ਸਤਸੰਗਤ ਵਿੱਚ ਨਹੀਂ ਆ ਸਕਦੇ। ਤੇ ਜੇ ਆ ਗਏ ਹਾਂ ਤੇ ਸਮਝ ਲੈਣਾ ਉਸ ਦੀ ਬਖਸ਼ਿਸ਼ ਹੋਈ ਹੈ, ਤੇ ਇਸ ਬਖਸ਼ਿਸ਼ ਨੂੰ ਹੁਣ ਗਵਾਉਣਾ ਨਹੀਂ। ਮੈਂ ਗੋਦ ਦਾ ਨਿੱਘ ਮਾਣਨਾ, ਜਿੰਨਾ ਚਿਰ ਵੀ ਬੈਠਣਾ, ਇਹ ਵੀ ਨਹੀਂ ਦੇਖਣਾ ਚਾਹੀਦਾ ਕੌਣ ਗਾ ਰਿਹਾ, ਕੌਣ ਪੜ੍ਹ ਰਿਹਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਕੀ ਗਾ ਰਿਹਾ, ਮੈਂ ਕੀ ਪੜ੍ਹ ਰਿਹਾ, ਇਸ ਗੱਲ ਵੱਲ ਧਿਆਨ ਦੇਣਾ। ਸੋ ਇਹ ਬੰਦਗੀ ਹੈ ਕੀਰਤਨ ਜੀ। ਗੁਰੂ ਨਾਨਕ ਸਾਹਿਬ ਦਾ ਮੈਂ ਸਾਰਾ ਜੀਵਨ ਪੜ੍ਹ ਕੇ ਦੇਖਿਆ, ਕਿਤੇ ਵੀ ਸਤਿਗੁਰਾਂ ਨੇ ਨਾ ਘਰ ਛੱਡਿਆ, ਨਾ ਕਿਰਤ ਛੱਡੀ, ਨਾ ਗ੍ਰਸਤ ਦੀਆਂ ਜ਼ਿੰਮੇਵਾਰੀਆਂ ਛੱਡੀਆਂ, ਕਿਤੇ ਪਹਾੜਾਂ ਵਿੱਚ ਨਹੀਂ ਜਾ ਕੇ ਬੈਠੇ, ਸਮਾਜ ਦੇ ਵਿੱਚ ਰਹੇ, ਸਮਾਜ ਦੀ ਸੇਵਾ ਕਰਦੇ ਰਹੇ ਤੇ ਉਸ ਪਰਮਾਤਮਾ ਨੂੰ ਯਾਦ ਕਰਦੇ ਰਹੇ। ਇਹ ਜੋ ਬਾਣੀ ਉਚਾਰਨ ਕੀਤੀ ਸਤਿਗੁਰਾਂ ਨੇ, ਇਹ ਸਤਿਗੁਰਾਂ ਨੇ ਉਸੇ ਵੇਲੇ ਉਚਾਰਨ ਕੀਤੀ ਨਾ ਜਦੋਂ ਬੰਦਗੀ ਦੇ ਮੂਡ ਵਿੱਚ ਬੈਠੇ ਸਾਹਿਬ। ਤੇ ਉਹ ਰਾਹ ਜਾਂਦਿਆਂ ਵੀ, ਜੰਗਲ ਵਿੱਚ ਵੀ, ਤੇ ਜੇ ਕਿਸੇ ਕੋਹੜੀ ਦੀ ਖੁੱਲੀ ਦੇ ਬਾਹਰ ਬੈਠ ਗਏ ਤੇ ਉੱਥੇ ਵੀ। ਤੋ ਕਿਤੇ ਵੀ ਕੋਈ ਜੋਗੀਆਂ ਵਾਲੇ ਤਪ ਤਪੱਸਿਆ ਨਹੀਂ ਕੀਤੀ, ਨਾ ਘਰ ਛੱਡਿਆ, ਨਾ ਭੁੱਖੇ ਰਹੇ, ਨਾ ਬਿਲਕੁਲ ਹੀ ਨਹੀਂ ਜੀ, ਕੁਛ ਕੋਈ ਕਰਮ ਕਾਂਡ ਨਹੀਂ ਕੀਤਾ, ਸਿਰਫ ਬਾਣੀ ਗਾਈ ਤੇ ਗਾ ਕੇ ਉਸ ਪਰਮਾਤਮਾ ਦੇ ਘਰ ਨਾਲ ਸਾਂਝ ਰੱਖੀ। ਉਹੀ ਬਾਣੀ ਹੈ ਜਿਸ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਸਾਂਝ ਸੀ। ਉਹ ਬਾਣੀ ਸਤਿਗੁਰਾਂ ਨੇ ਸਾਨੂੰ ਬਖਸ਼ ਦਿੱਤੀ। ਇਸੇ ਕਰਕੇ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ। ਇਸ ਦੀ ਸਾਂਝ ਉਸ ਦੇ ਨਾਲ ਹੈ, ਆਤਮਾ ਦੇ ਨਾਲ ਪਰਮਾਤਮਾ ਦੀ ਸਾਂਝ ਪੈਂਦੀ ਹੈ ਸਤਿਗੁਰੂ ਦੀ ਬਾਣੀ ਪੜ੍ਹ। ਮਿਲ ਕੇ ਗਾਈਏ ਜੀ।